ਕੇਂਦਰ ਵੱਲੋਂ ਕੰਗਣਾ ਰਣੌਤ ਨੂੰ ਖੁੱਲ੍ਹੀ ਛੂਟ ਦਿੱਤੀ ਆ ਵੀ ਧਰਮਾਂ ਦੇ ਬਰਖਲਾਫ, ਮਜ਼ਹਬਾਂ ਦੇ ਬਰਖਲਾਫ ਬੋਲ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹਨੂੰ ਬਾਹਰ ਦਾ ਰਸਤਾ ਵਿਖਾਉਣਾ ਚਾਹੀਦਾ, ਉਹ 'ਤੇ NSA ਲਾ ਕੇ, ਉਹ 'ਤੇ ਕਾਰਵਾਈ ਕਰਕੇ ਬਕਾਇਦਾ ਤੌਰ ਤੇ ਜੇਲ੍ਹ 'ਚ ਸੁੱਟਿਆ ਜਾਵੇ।
ਇਨ੍ਹੀਂ ਦਿਨੀਂ MP ਕੰਗਣਾ ਰਣੌਤ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਉਹਨਾਂ ਦੀ ਫਿਲਮ ਨੂੰ ਰਿਲੀਜ਼ ਹੋਣ ਦੇ ਲਈ ਸੈਂਸਰ ਬੋਰਡ ਦੇ ਵੱਲੋਂ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ, ਤਾਂ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ MP ਕੰਗਣਾ ਰਣੌਤ ਨੂੰ ਹੁਣ ਘੇਰਾ ਪਾਇਆ ਗਿਆ। ਦੱਸ ਦਈਏ ਕਿ ਕੰਗਣਾ ਰਣੌਤ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਦਿੱਲੀ ਦੇ ਵਿੱਚ ਜਦੋਂ ਕਿਸਾਨਾਂ ਨੇ ਆਪਣਾ ਮੋਰਚਾ ਲਾਇਆ ਹੋਇਆ ਸੀ ਤਾਂ ਉੱਥੇ ਔਰਤਾਂ ਦੇ ਨਾਲ ਬਹੁਤ ਜਬਰ ਜਨਾਹ ਹੋਇਆ ਸੀ। ਇਸ ਨੂੰ ਲੈ ਕੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ ਵੱਲੋਂ ਕੰਗਣਾ ਰਣੌਤ ਨੂੰ ਕਿਹਾ ਗਿਆ ਸੀ, ਜੇਕਰ ਉਹਨਾਂ ਦੇ ਕੋਲ ਸਬੂਤ ਨੇ ਤਾਂ ਉਹ ਸਬੂਤ ਜਿਹੜੇ ਨੇ ਉਹ ਪੇਸ਼ ਕਰਨ ਜਾਂ ਫਿਰ ਆਪਣੇ ਸੰਸਦ ਮੈਂਬਰ ਦੇ ਉੱਤੋਂ ਅਸਤੀਫਾ ਦੇ ਦੇਣ। ਤੇ ਹੁਣ ਕਿਸਾਨਾਂ ਦੇ ਵੱਲੋਂ ਵੱਡਾ ਘੇਰਾ ਪਾਇਆ ਗਿਆ। ਦੱਸ ਦਈਏ ਕਿ ਕਿਸਾਨਾਂ ਨੇ ਕਿਹਾ ਹੈ, ਉਹਨਾਂ ਨੇ ਮੰਗ ਰੱਖੀ ਹੈ ਕਿ MP ਕੰਗਣਾ ਰਣੌਤ ਜਿਹੜੇ ਬਿਆਨਬਾਜ਼ੀ ਕਰ ਰਹੇ ਨੇ ਕਿਸਾਨਾਂ ਦੇ ਉੱਤੇ, ਉਸ ਨੂੰ ਲੈ ਕੇ ਉਸ ਦੇ ਉੱਤੇ ਜਿਹੜੀ ਹੈ NSA ਲਾਈ ਜਾਵੇ ਤੇ ਕੰਗਣਾ ਰਣੌਤ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਤੇ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਕਿਸਾਨ ਆਗੂ, ਆਓ ਸੁਣਦੇ ਹਾਂ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੀ ਮੀਟਿੰਗ ਇੰਦਰਜੀਤ ਸਿੰਘ ਬਾਠ ਦੀ ਅਗਵਾਈ ਵਿੱਚ ਪਿੰਡ ਅਰਮਾਨਪੁਰਾ ਵਿਖੇ ਲਾਈ ਗਈ। ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮਸਲਿਆਂ ਤੇ ਵਿਚਾਰਾਂ ਹੋਈਆਂ, ਜਿਵੇਂ ਕੇਂਦਰ ਵੱਲੋਂ ਕੰਗਣਾ ਰਣੌਤ ਨੂੰ ਖੁੱਲ੍ਹੀ ਛੂਟ ਦਿੱਤੀ ਆ ਵੀ ਧਰਮਾਂ ਦੇ ਬਰਖਲਾਫ, ਮਜ਼ਹਬਾਂ ਦੇ ਬਰਖਲਾਫ ਬੋਲ। ਉਹਦੇ ਤੇ ਇਹ ਨਸੀਹਤ ਜ਼ਰੂਰ ਦੇ ਰਹੇ ਆ ਵੀ ਅੱਗੇ ਤੋਂ ਇਹ ਤੇ ਕੰਟਰੋਲ ਕਰ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਉਹਨੂੰ ਬਾਹਰ ਦਾ ਰਸਤਾ ਵਿਖਾਉਣਾ ਚਾਹੀਦਾ, ਉਹ 'ਤੇ NSA ਲਾ ਕੇ, ਉਹ 'ਤੇ ਕਾਰਵਾਈ ਕਰਕੇ ਬਕਾਇਦਾ ਤੌਰ ਤੇ ਜੇਲ੍ਹ 'ਚ ਸੁੱਟਿਆ ਜਾਵੇ, ਕਿਉਂਕਿ ਇਸ ਟਾਈਮ ਤੇ ਉਸ ਬੀਬੀ ਦਾ ਉਹਦੇ ਹਲਕੇ ਦੇ ਵਿੱਚ ਵੀ, ਮੰਡੀ ਏਰੀਆ 'ਚ, ਹਿਮਾਚਲ 'ਚ ਵੀ ਵਿਰੋਧ ਸ਼ੁਰੂ ਹੋ ਗਿਆ ਵਾ। ਔਰ ਇਹਦੇ ਨਾਲ ਭਾਜਪਾ ਸਰਕਾਰ ਜੋ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਕੱਲੇ ਪੰਜਾਬ ਦਾ ਦੱਸ ਕੇ ਪੱਲਾ ਝਾੜਨਾ ਚਾਹੁੰਦੀ ਆ, ਅਸੀਂ ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦਿਸੂਗਾ, ਪੰਜਾਬ ਦੇ ਨਾਲ ਨਹੀਂ, ਕਿਰਤੀਆਂ ਕਾਮਿਆਂ ਦੇ ਦੇਸ਼ ਦਿਆਂ ਦੇ ਨਾਲ ਪੂਰਾ ਦੇਸ਼ ਖੜੋਤਾ ਨਜ਼ਰ ਆਊਗਾ, ਕਿਉਂਕਿ ਏਡੀਆਂ ਏਡੀਆਂ ਵੱਡੀਆਂ ਰੈਲੀਆਂ ਬਾਕੀ ਸਟੇਟਾਂ ਦੇ ਵਿੱਚ ਹੋਣ ਜਾ ਰਹੀਆਂ ਵਾ, ਜਿੱਥੇ ਇਹ ਦੱਸਾਂਗੇ ਵੀ MSP guaranteed ਦਾ ਕਾਨੂੰਨ ਸਰਕਾਰ ਕਿਉਂ ਨਹੀਂ ਬਣਾ ਰਹੀ, WTO ਦੀਆਂ ਨੀਤੀਆਂ ਅੱਜ ਤੱਕ ਕਿਉਂ ਨਹੀਂ ਲਾਗੂ ਕੀਤੀਆਂ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਲੱਗਿਆਂ ਸਰਕਾਰ ਨੂੰ ਕੀ ਹੋ ਰਿਹਾ ਵਾ, ਜਦੋਂ ਕਿ ਕਾਰਪੋਰੇਟਰਾਂ ਦਾ ਲੱਖਾਂ ਰੁਪਈਆਂ ਦਾ ਜਿਹੜਾ ਉਹ ਕਰਜ਼ਾ ਵਾ ਉਹ ਮਾਫ ਕਰਤਾ ਵਾ, ਲੱਖਾਂ ਕਰੋੜਾਂ ਦਾ। ਔਰ ਇਹਦੇ ਨਾਲ ਪੈਨਸ਼ਨ ਤੇ ਕਿਉਂ ਸਰਕਾਰ ਭੱਜ ਰਹੀ ਆ, ਇਹਦੇ ਨਾਲ ਫਸਲੀ ਬੀਮਾ ਯੋਜਨਾ ਸਰਕਾਰ ਕਿਉਂ ਭੱਜ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ MSP guaranteed ਦਾ ਕਾਨੂੰਨ ਬਣਾ ਕੇ 23 ਦੀਆਂ 23 ਫਸਲਾਂ ਚੁੱਕਣ ਦੀ ਗਰੰਟੀ ਵੀ ਇਹ ਦੇਸ਼ ਦੇ ਲੋਕ ਕਰਵਾਉਣਗੇ। ਔਰ 200 ਦਿਨ ਮਨਰੇਗਾ, 700 ਰੁਪਇਆ ਦਿਹਾੜੀ ਹਰ ਹਾਲ ਦੇ ਵਿੱਚ ਲੈਣਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹਨਾਂ ਜਾਂਬਾਜ਼ ਆਗੂਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਕਨਵੈਨਸ਼ਨਾਂ ਕਰਨ ਦਾ ਜੋ ਪ੍ਰੋਗਰਾਮ ਬਣਾਇਆ ਵਾ, ਉਹ ਕਨਵੈਨਸ਼ਨਾਂ ਦੀ ਦਿੱਖ ਵੱਖਰੀ ਹੋਊਗੀ। ਔਰ ਅੱਜ ਇੱਥੋਂ ਅਪੀਲ ਕਰਨਾ ਚਾਹੁੰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪੂਰੇ ਪਰਿਵਾਰ ਨੂੰ ਵੀ ਆਓ ਰਲ ਮਿਲ ਕੇ ਆਪਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਬੀਬੀਆਂ ਦੀਆਂ ਕਮੇਟੀਆਂ ਕਾਇਮ ਕਰੀਏ, ਤਾਂ ਜੋ ਮਾਤਾ ਗੁਜਰ ਕੌਰ ਦੀਆਂ ਜਾਈਆਂ, ਮਾਤਾ ਭਾਗ ਕੌਰ ਦੀਆਂ ਵਾਰਸਾਂ, ਜਿਨ੍ਹਾਂ ਨੇ ਖਿਦਰਾਣੇ ਦੀ ਢਾਬ ਦੇ ਦੁਸ਼ਮਣ ਦੇ ਦੰਦ ਖੱਟੇ ਕੀਤੇ ਸੀ, ਉਹਨਾਂ ਨੂੰ ਨਾਲ ਲੈ ਕੇ ਬਰਾਬਰਤਾ ਦੇ ਕੇ ਤੇ ਆਪਾਂ ਅੰਦੋਲਨ ਨੂੰ ਪੂਰੀ ਤਰ੍ਹਾਂ ਕਾਮਯਾਬੀ ਨਾਲ ਜਿੱਤ ਕੇ ਭਾਰਤ ਦੇ ਲੋਕਾਂ ਦੀ ਤਲੀ ਤੇ ਟਿਕਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।